ਨਵੀਂ ਨਹਿਰ ਤੇ ਬਾਅਦ ਚੋਂ ਕੱਢ ਲਿਓ, ਜਿਹੜਾ ਕਮ ਸੇ ਕਮ ਗੰਧਲਾ ਨਾਲਾ ਤੁਹਾਡਾ ਬਣ ਗਿਆ, ਜਿਹੜਾ ਪਾਣੀ ਗੰਦਾ ਆਉਂਦਾ ਬੁੱਢੇ ਨਾਲੇ ਦਾ, ਇਹਨੂੰ ਸਾਫ਼ ਕਰ ਲਓ। ਇਹ ਨਹੀਂ ਕਿ ਤੁਸੀਂ ਵੱਡੇ ਵੱਡੇ ਧਨਾੜ ਹੋ, ਘਰਾਂ 'ਚ ਫਿਲਟਰ ਲਾਏ ਨੇ, ਅੱਗੇ ਜਿਨ੍ਹਾਂ ਕੋਲ ਪਾਣੀ ਜਾਂਦਾ ਦਰਿਆਵਾਂ ਦਾ, ਉਹਨਾਂ ਦੇ ਬੱਚੇ ਗੰਧਲਾ ਪਾਣੀ ਪੀਂਦੇ ਨੇ, ਬਿਮਾਰ ਹੁੰਦੇ ਨੇ। ਸਾਡੀ ਸਾਰੀ ਪੋਲਿਟਿਕਸ ਵੋਟ ਬੈਂਕ ਦੇ ਉੱਤੇ ਐਂਡ ਜਿਹੜੀ ਆ ਉਹ ਧਨਾੜਾਂ ਦੇ ਸਿਰ ਦੇ ਉੱਤੇ ਟਿਕ ਕੇ ਰਹਿ ਗਈ। ਲੁਧਿਆਣਾ ਹੱਬ ਗਿਣਿਆ ਜਾਂਦਾ, ਕੋਈ ਵੀ ਪਾਰਟੀ ਇਹਦੇ ਨਾਲ ਵਿਗਾੜਨਾ ਨਹੀਂ ਚਾਹੁੰਦੀ। ਇਸ ਤਰੀਕੇ ਲੋਕਾਂ ਦਾ ਬਲਾਤਕਾਰ ਹੋ ਰਿਹਾ, ਲੋਕਾਂ ਨੂੰ ਬਿਮਾਰੀਆਂ ਦਿੱਤੀਆਂ ਜਾ ਰਹੀਆਂ ਨੇ। ਤੁਹਾਨੂੰ ਮਿਲ ਮਖਮਲ ਦੀਆਂ ਰਜਾਈਆਂ ਤੇ ਵੱਡੇ ਵੱਡੇ ਘਰ ਮਿਲ ਗਏ, ਭਾਸ਼ਣ ਤੁਸੀਂ ਲੱਛੇਦਾਰ ਕੀਤੇ, ਪੰਜਾਬ ਆਹ ਕਰ ਦਿਆਂਗੇ, ਪੰਜਾਬ ਉਹ ਕਰ ਦਿਆਂਗੇ, ਥੱਲੇ ਕੁਝ ਨਹੀਂ ਹੈ।
ਲੁਧਿਆਣੇ ਮੌਜੂਦ ਆ ਅਸੀਂ। ਗੱਲ ਥੋੜੀ ਪੁਰਾਣੀ ਕਰਾਂਗੇ। ਅਕਸਰ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕਿ ਜਦੋਂ ਮਨਪ੍ਰੀਤ ਬਾਦਲ ਕਹਿ ਦਿੰਦੇ ਕਿ ਖਜ਼ਾਨਾ ਖਾਲੀ ਹੈ, ਤੇ ਮਾਨ ਸਾਹਿਬ ਕਹਿੰਦੇ ਕਿ ਖਜ਼ਾਨਾ ਖਾਲੀ ਨਾ ਕਿਹਾ ਕਰੋ, ਇਹ ਕਿਹਾ ਕਰੋ ਕਿ ਪੀਪਾ ਖਾਲੀ ਹੈ। ਅਸੀਂ ਇਸ ਤੋਂ ਉੱਤੇ ਗੱਲਬਾਤ ਕਰਾਂਗੇ ਕਿਉਂਕਿ ਪਾਣੀਆਂ ਦਾ ਮੁੱਦਾ ਬੜਾ ਗੰਭੀਰ ਹੋਇਆ, ਲਗਾਤਾਰ ਸਰਕਾਰ ਨੂੰ ਜੁਰਮਾਨੇ ਪੈ ਰਹੇ ਨੇ, ਭਾਵੇਂ ਐਨਜੀਟੀ ਨੂੰ ਲੈ ਕੇ ਫਿਰ ਸਰਕਾਰ ਲੋਕਾਂ ਦੇ ਉੱਤੇ ਥੋਪ ਰਹੀ ਹੈ, ਟੈਕਸ ਵਸੂਲ ਕਰ ਰਹੀ ਹੈ, ਘਰਾਂ ਦੇ ਵਿੱਚ ਖੜੀਆਂ ਗੱਡੀਆਂ ਤੇ ਵੀ ਟੈਕਸ ਲੱਗੇਗਾ। ਗੱਲਬਾਤ ਕਰਾਂਗੇ, ਸਾਡੇ ਨਾਲ ਮਨਦੀਪ ਮੰਨਾ ਜੀ ਨੇ। ਮੰਨਾ ਸਾਹਿਬ, ਸਰਕਾਰ ਜਦੋਂ ਪਹਿਲਾਂ ਸੱਤਾ ਦੇ ਵਿੱਚ ਨਹੀਂ ਸੀਗੀ, ਲਗਾਤਾਰ ਸਵਾਲ ਇਹ ਹੁੰਦੇ ਸੀਗੇ, ਮਨਪ੍ਰੀਤ ਬਾਦਲ ਜੇ ਕਹਿ ਵੀ ਦਿੰਦੇ ਸੀ ਖਜ਼ਾਨੇ 'ਚ ਪੈਸੇ ਹੈ ਨਹੀਂ, ਤਾਂ ਕਹਿੰਦੇ ਇਹਨੂੰ ਖਜ਼ਾਨਾ ਨਹੀਂ, ਇਹਨੂੰ ਪੀਪਾ ਕਹੋ।
ਦੇਖੋ, ਪੰਜਾਬ ਅੱਜ ਦਾ ਨਹੀਂ ਲੁੱਟਿਆ ਜਾ ਰਿਹਾ, ਪੰਜਾਬ ਤਬਾਹ ਕਰਕੇ ਰੱਖ ਦਿੱਤਾ ਗਿਆ। ਨਾ ਪੰਜਾਬ 'ਚ ਕੋਈ ਕਾਰੋਬਾਰ ਹੈ, ਨਾ ਪੰਜਾਬ ਦੀ ਜਵਾਨੀ ਹੈ। ਪੰਜਾਬ ਨੂੰ ਗੰਧਲਾ ਕਰ ਦਿੱਤਾ, ਚਾਹੇ ਉਹਦਾ ਵਾਤਾਵਰਨ ਹੈ, ਚਾਹੇ ਉਹਦੇ ਪਾਣੀ ਨੇ, ਚਾਹੇ ਉਹਦੀ ਜਵਾਨੀ ਹੈ, ਚਾਹੇ ਉਹਦਾ ਕਾਰੋਬਾਰ ਹੈ ਔਰ ਚਾਹੇ ਉਹਦੀ ਸੁਰੱਖਿਆ, ਇਹਨੂੰ ਪੂਰਨ ਤੌਰ ਦੇ ਉੱਤੇ ਗੰਧਲਾ ਕਰ ਦਿੱਤਾ ਗਿਆ। ਪੰਜਾਬ ਕੋਲ ਕੁਝ ਨਹੀਂ ਬਚਿਆ। ਔਰ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਬਣੇ ਸੀਗੇ, ਸਾਨੂੰ ਸਾਰਿਆਂ ਦੇ ਮਨ 'ਚ ਸੁਪਨਾ ਸੀਗਾ ਕਿ ਦੋ ਬੜੇ ਵੱਡੇ ਮਗਰਮੱਛ ਅਸੀਂ ਗਲੋਂ ਲਾਹੇ ਨੇ, ਇਹ ਬੰਦਾ ਆਊਗਾ, ਪੰਜਾਬ ਦੇ ਵਿੱਚ ਕੁਝ ਸੁਧਾਰ ਕਰੂਗਾ, ਕਲਾਕਾਰ ਆਦਮੀ ਹੈ, ਸ਼ਾਇਦ ਦਿਲ ਦਾ ਸਾਫ਼ ਹੋਊਗਾ, ਕੰਮ ਕਰੂਗਾ। ਅੱਜ ਦੋ ਸਾਲਾਂ ਬਾਅਦ ਵੀ ਜਿਵੇਂ ਪੰਜਾਬ 'ਚ ਧਰਨੇ ਲੱਗਦੇ ਸੀਗੇ, ਜਿਵੇਂ ਲੋਕ ਟੈਂਕੀਆਂ ਤੇ ਚੜ੍ਹੇ ਸੀ, ਅੱਜ ਵੀ ਪੰਜਾਬ ਦੇ ਹਾਲਾਤ ਉਹੋ ਹੀ ਬਣੇ ਨੇ। ਸਾਨੂੰ ਲਾਰੇ ਕੀ ਲਾਏ ਜਾਂਦੇ ਨੇ, ਵੱਡੇ ਵੱਡੇ ਸੁਪਨੇ ਵਿਖਾਏ ਜਾਂਦੇ ਨੇ ਔਰ ਸਰਕਾਰ ਦੀ ਪਾਲਿਸੀ ਕੀ ਚੱਲ ਰਹੀ ਹੈ? ਸਹਿੰਦੇ ਬੰਦਿਆਂ ਨੂੰ ਲੁੱਟ ਲਓ ਤੇ ਗਰੀਬਾਂ 'ਚ ਵੰਡ ਕੇ ਉਹਨਾਂ ਨੂੰ ਮਗਰ ਲਾ ਲਓ, ਇਹੀ ਕੀਤਾ ਜਾ ਰਿਹਾ। ਆਟਾ, ਦਾਲ, ਬੱਤੀ, ਇਸ ਤੋਂ ਬਿਨਾਂ ਤੇ ਸਰਕਾਰ ਕੋਲ ਕੋਈ ਕੰਮ ਹੀ ਨਹੀਂ ਹੈਗਾ। ਸਰਕਾਰ ਕਹਿ ਰਹੀ ਮੈਂ ਨਹਿਰ ਕੱਢਣੀ ਹੈ ਨਵੀਂ। ਭਗਵੰਤ ਮਾਨ ਪਰਸੋਂ ਜਾਂਦੇ ਨੇ ਕਿ ਮੈਂ ਜਿਹੜਾ ਇੰਡਸਟਰੀਲਿਸਟਾਂ ਨੂੰ ਇਨਵੀਟੇਸ਼ਨ ਦੇ ਕੇ ਆਇਆ ਕਿ ਪੰਜਾਬ ਦੇ ਵਿੱਚ ਆਓ। ਮੈਂ ਭਗਵੰਤ ਮਾਨ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਨਵੀਂ ਨਹਿਰ ਤੇ ਬਾਅਦ ਚੋਂ ਕੱਢ ਲਿਓ, ਜਿਹੜਾ ਕਮ ਸੇ ਕਮ ਗੰਧਲਾ ਨਾਲਾ ਤੁਹਾਡਾ ਬਣ ਗਿਆ, ਜਿਹੜਾ ਪਾਣੀ ਗੰਦਾ ਆਉਂਦਾ ਬੁੱਢੇ ਨਾਲੇ ਦਾ, ਇਹਨੂੰ ਸਾਫ਼ ਕਰ ਲਓ। ਮੈਂ ਕਿਸੇ ਇੰਡਸਟਰੀ ਦੇ ਉਲਟ ਨਹੀਂ, ਬਟ ਇੰਡਸਟਰੀ ਨੂੰ ਆਪਣੇ ਨੋਰਮਸ ਤੇ ਪੂਰੇ ਕਰਨੇ ਚਾਹੀਦੇ ਨੇ, ਇੰਡਸਟਰੀ ਨੂੰ ਆਪਣੇ ਨਿਯਮ ਤੇ ਪੂਰੇ ਕਰਨੇ ਚਾਹੀਦੇ ਨੇ। ਇਹ ਨਹੀਂ ਕਿ ਤੁਸੀਂ ਵੱਡੇ ਵੱਡੇ ਧਨਾੜ ਹੋ, ਘਰਾਂ 'ਚ ਫਿਲਟਰ ਲਾਏ ਨੇ, ਅੱਗੇ ਜਿਨ੍ਹਾਂ ਕੋਲ ਪਾਣੀ ਜਾਂਦਾ ਦਰਿਆਵਾਂ ਦਾ, ਉਹਨਾਂ ਦੇ ਬੱਚੇ ਗੰਧਲਾ ਪਾਣੀ ਪੀਂਦੇ ਨੇ, ਬਿਮਾਰ ਹੁੰਦੇ ਨੇ। ਮੇਰਾ ਚੈਲੰਜ ਹੈ ਸਾਰਿਆਂ ਨੂੰ, ਤੁਸੀਂ ਮੇਰੇ ਨਾਲ ਹੁਣੇ ਬਾਰਡਰ ਟੱਪਣਾ ਪੰਜਾਬ ਦਾ, ਆਪਾਂ ਹਿਮਾਚਲ ਵੱਲ ਨੂੰ ਜਾਣਾ, ਸੌ ਸੌ ਕਿਲੋਮੀਟਰ ਤੱਕ ਤੁਹਾਨੂੰ ਹਸਪੀਟਲ ਨਜ਼ਰ ਨਹੀਂ ਆਊਗਾ। ਜੇ ਉੱਥੇ ਲੋਕ ਸਵੱਛ ਤੇ ਤੰਦਰੁਸਤ ਰਹਿ ਸਕਦੇ ਨੇ ਤੇ ਪੰਜਾਬ 'ਚ ਕਿਉਂ ਨਹੀਂ ਰਹਿ ਸਕਦੇ ਯਾਰ? ਤੁਸੀਂ ਹਿਮਾਚਲ 'ਚ ਦੇਖੋ, ਥਾਂ ਥਾਂ ਤੇ ਨਦੀਆਂ ਨਿਕਲਦੀਆਂ ਨੇ, ਥਾਂ ਥਾਂ ਤੇ ਨਾਲੇ ਨਿਕਲਦੇ ਨੇ। ਉੱਥੇ ਕਿਸੇ ਇੰਡਸਟਰੀ ਦੀ ਇੰਨੀ ਹਿੰਮਤ ਨਹੀਂ ਹੈਗੀ ਕਿ ਪਾਣੀ ਇਸ ਤਰ੍ਹਾਂ ਵਿੱਚ ਸੁੱਟ ਦਿੱਤਾ ਜਾਵੇ। ਸਾਡੀ ਸਾਰੀ ਪੋਲਿਟਿਕਸ ਵੋਟ ਬੈਂਕ ਦੇ ਉੱਤੇ ਐਂਡ ਜਿਹੜੀ ਉਹ ਧਨਾੜਾਂ ਦੇ ਸਿਰ ਦੇ ਉੱਤੇ ਟਿਕ ਕੇ ਰਹਿ ਗਈ। ਲੁਧਿਆਣਾ ਹੱਬ ਗਿਣਿਆ ਜਾਂਦਾ, ਕੋਈ ਵੀ ਪਾਰਟੀ ਇਹਦੇ ਨਾਲ ਵਿਗਾੜਨਾ ਨਹੀਂ ਚਾਹੁੰਦੀ। ਅੱਜ ਇਹ ਮੋਰਚਾ ਇਕੱਲਾ ਲੋਕਾਂ ਦਾ, ਕੋਈ ਕਾਂਗਰਸੀ ਨਹੀਂ ਆਇਆ, ਕੋਈ ਅਕਾਲੀ ਨਹੀਂ ਆਇਆ, ਕੋਈ ਝਾੜੂ ਵਾਲਾ ਨਹੀਂ ਆਇਆ, ਕੋਈ ਬੀਜੇਪੀ ਵਾਲਾ ਨਹੀਂ ਆਇਆ। ਕਾਰਨ ਕੀ ਹੈ ਕਿ ਉਹ ਲੋਕ ਵੱਡੇ ਵੱਡੇ ਫੰਡ ਦਿੰਦੇ ਨੇ, ਮੋਟੇ ਫੰਡ ਦਿੰਦੇ ਨੇ, ਕੋਈ ਉਹਨਾਂ ਨਾਲ ਵਿਗਾੜਨਾ ਨਹੀਂ ਚਾਹੁੰਦਾ। ਇਸ ਤਰੀਕੇ ਲੋਕਾਂ ਦਾ ਬਲਾਤਕਾਰ ਹੋ ਰਿਹਾ, ਲੋਕਾਂ ਨੂੰ ਬਿਮਾਰੀਆਂ ਦਿੱਤੀਆਂ ਜਾ ਰਹੀਆਂ ਨੇ। ਸੋ ਅੱਜ ਇਹ ਮੋਰਚਾ ਲੱਗਾ ਸੀਗਾ, ਮੈਨੂੰ ਵੀ ਇਹਨਾਂ ਦਾ ਸੱਦਾ ਆਇਆ ਸੀਗਾ ਤੇ ਮੈਂ ਇੱਥੇ ਪਹੁੰਚਿਆ।
ਮੰਨਾ ਜੀ, ਇਹ ਜੋ ਆਪਾਂ ਥਾਂ ਦੇ ਉੱਤੇ ਖੜੇ ਹੋਏ ਆ, ਕਹਿੰਦੇ ਇੱਥੇ ਬੁੱਢਾ ਦਰਿਆ ਜਿਹੜਾ ਵਹਿੰਦਾ, ਇੱਥੇ ਭਗਵੰਤ ਮਾਨ ਸਾਹਿਬ ਖੁਦ ਆਪ ਆਉਂਦੇ ਰਹੇ, ਆਪ ਇੱਥੇ ਧਰਨੇ ਲਾਉਂਦੇ ਰਹੇ, ਆਪ ਗੱਲਾਂ ਕਹਿੰਦੇ ਰਹੇ ਕਿ ਇਹ ਹੱਲ ਹੋਣਾ ਚਾਹੀਦਾ। ਇਹਨਾਂ ਦੇ ਕਈ ਮੰਤਰੀ, ਐਮਐਲਏ ਇਸ ਗੱਲ ਦੇ ਉੱਤੇ ਬੋਲਦੇ ਰਹੇ, ਕਹਿੰਦੇ ਹੁਣ ਸਾਰੇ ਚੁੱਪ ਨੇ।
ਤੁਸੀਂ ਇਕੱਲੇ ਅਸੀਂ ਇਹਦੀ ਗੱਲ ਨਾ ਕਰੋ। ਭਗਵੰਤ ਮਾਨ ਸਿਕਿਉਰਿਟੀ ਤੇ ਬੜੀਆਂ ਟਿੱਚਰਾਂ ਕਰਦੇ ਸੀ ਲੋਕਾਂ ਨੂੰ, ਡਲਾ ਤੋਂ ਡਲਾ ਹੋਤਾ ਹੈ, ਕਹੀਂ ਸੇ ਵੀ ਚਲਾ ਹੋਤਾ ਹੈ, ਹਨਾ? ਅੱਜ ਤੁਸੀਂ ਦੇਖੋ, ਸਿਕਿਉਰਿਟੀ ਤੇ ਗੱਲਾਂ ਕਰਦੇ ਸੀ, ਬੱਸ ਮਾਫੀਆ ਦੇ ਉੱਤੇ ਗੱਲਾਂ ਕਰਦੇ ਸੀ, ਰੇਤ ਮਾਫੀਆ ਤੇ ਗੱਲਾਂ ਕਰਦੇ ਸੀ, ਕਿਹੜੇ ਕਿਹੜੇ ਕੰਮ ਤੋਂ ਮੁੱਕਰੇ ਨੇ। ਸਿਰਫ ਭਾਸ਼ਣਾਂ ਦੇ ਵਿੱਚ ਪੰਜਾਬ ਦੀ ਤਰੱਕੀ ਵਿਖਾਈ ਗਈ, ਪੰਜਾਬ ਨੂੰ ਸੁਪਨੇ ਵਿਖਾਏ ਗਏ, ਜ਼ਮੀਨੀ ਹਕੀਕਤ ਹੈ ਹੀ ਕੁਛ ਨਹੀਂ। ਮੈਂ ਭਗਵੰਤ ਮਾਨ ਲਈ ਇਹ ਦੋ ਲਾਈਨਾਂ ਕਹਿ ਲਵਾਂ ਨਾ ਕਿ ਭਾਸ਼ਣ ਵਿੱਚ ਹੈ ਦੇਸ਼ ਦੀ ਚਿੰਤਾ, ਭਾਸ਼ਣ ਵਿੱਚ ਹੈ ਦੇਸ਼ ਦੀ ਚਿੰਤਾ, ਆਸ਼ਿਕ ਕੁਰਸੀ ਮਾਲਦੇ ਹੋ, ਮਿਲ ਗਈ ਹੈ ਮਖਮਲ ਦੀ ਰਜਾਈ, ਲੈ ਕੇ ਤੇ ਤਰਪਾਲ ਦਿਓ। ਵੀ ਤਰਪਾਲ ਚਾਹੀਦੀ ਤੁਹਾਨੂੰ ਲੋਕਾਂ ਨੂੰ, ਤੁਹਾਨੂੰ ਮਿਲ ਮਖਮਲ ਦੀਆਂ ਰਜਾਈਆਂ ਤੇ ਵੱਡੇ ਵੱਡੇ ਘਰ ਮਿਲ ਗਏ। ਭਾਸ਼ਣ ਤੁਸੀਂ ਲੱਛੇਦਾਰ ਕੀਤੇ, ਪੰਜਾਬ ਆਹ ਕਰ ਦਿਆਂਗੇ, ਪੰਜਾਬ ਉਹ ਕਰ ਦਿਆਂਗੇ, ਥੱਲੇ ਕੁਛ ਨਹੀਂ ਹੈ।
ਬਿਲਕੁਲ। ਕੀ ਲੱਗਦਾ ਕਿ ਸਰਕਾਰ ਇਸ ਤੋਂ ਬਾਅਦ ਸੁਚੇਤ ਹੋਏਗੀ ਇਹ ਚੀਜ਼ਾਂ ਨੂੰ ਲੈ ਕੇ, ਜਿਸ ਤਰੀਕੇ ਨਾਲ ਕਹਿੰਦੇ ਟੈਕਸ ਲੱਗ ਰਹੇ ਆ, ਘਰਾਂ ਦੇ ਵਿੱਚ ਵੀ ਗੱਡੀ ਖੜੀ ਹੋਈ ਹੈ, ਕੋਈ ਸਾਧਨ ਖੜਾ ਹੈ, ਉਸ ਤੇ ਵੀ ਟੈਕਸ ਲੱਗੇਗਾ, ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਸੁਚੇਤ ਹੋਏਗੀ ਸਰਕਾਰ?
ਬੜੇ ਦੁੱਖ ਦੀ ਗੱਲ ਹੈ ਜੀ, ਸਰਕਾਰ ਨੇ ਲਾਰੇ ਲਾਏ ਆਟੇ ਦਾਲ ਦੇ, ਬਿਜਲੀ ਦੇ, ਜਦੋਂ ਉਹਦੇ ਕੋਲ ਪੈਸੇ ਪੂਰੇ ਨਹੀਂ ਹੁੰਦੇ। ਮੈਂ ਪਹਿਲਾਂ ਵੀ ਕਿਹਾ ਕਿ ਸਹਿੰਦੇ ਨੂੰ ਲੁੱਟ ਲਿਆ ਜਾਂਦਾ। ਕੱਲ ਵਹੀਕਲਸ ਦੇ ਉੱਤੇ ਟੈਕਸ ਵਧਾ ਦਿੱਤੇ ਗਏ, ਪ੍ਰਾਪਰਟੀ ਦੇ ਉੱਤੇ ਟੈਕਸ ਵਧਾ ਦਿੱਤੇ ਗਏ। ਉਹ ਜਿੰਨੇ ਘਰ ਬਣਾਉਣਾ ਉਹਦਾ ਸੋਚੋ ਤੇ ਸਹੀ ਯਾਰ, ਉਹ ਮਸਾਂ ਕਿੰਨਾ ਜੂਝਦਾ ਹੈ ਆਪਣੇ ਘਰ ਬਣਾਉਣ ਲਈ, ਤਿਲ ਤਿਲ ਜੋੜਦਾ ਹੈ, ਤੁਸੀਂ ਉਹਦੇ ਪੈਸੇ ਵਧਾ ਦਿੱਤੇ, ਕਿੱਥੇ ਜਾਣਾ ਲੋਕਾਂ ਨੇ? ਸਰਕਾਰ ਕੋਲ ਕੋਈ ਵਿਜ਼ਨ ਨਹੀਂ ਹੈ, ਸਰਕਾਰ ਕੋਲ ਕੋਈ ਸੋਚ ਨਹੀਂ ਹੈ, ਸਰਕਾਰ ਸਿਰਫ ਇੰਜੋਏ ਮੋਡ ਦੇ ਵਿੱਚ ਹੈ ਕਿ ਫਿਲਹਾਲ ਸੱਤਾ ਮਿਲੀ ਹੈ, ਇਹਨੂੰ ਇੰਜੋਏ ਕਿਵੇਂ ਕਰਨਾ। ਪੰਜਾਬ ਅੱਜ ਦਾ ਨਹੀਂ ਲੁੱਟਿਆ ਜਾ ਰਿਹਾ, ਪੰਜਾਬ ਤਬਾਹ ਕਰਕੇ ਰੱਖ ਦਿੱਤਾ ਗਿਆ। ਨਾ ਪੰਜਾਬ 'ਚ ਕੋਈ ਕਾਰੋਬਾਰ ਹੈ, ਨਾ ਪੰਜਾਬ ਦੀ ਜਵਾਨੀ ਹੈ। ਪੰਜਾਬ ਨੂੰ ਗੰਧਲਾ ਕਰ ਦਿੱਤਾ, ਚਾਹੇ ਉਹਦਾ ਵਾਤਾਵਰਨ ਹੈ, ਚਾਹੇ ਉਹਦੇ ਪਾਣੀ ਨੇ, ਚਾਹੇ ਉਹਦੀ ਜਵਾਨੀ ਹੈ, ਚਾਹੇ ਉਹਦਾ ਕਾਰੋਬਾਰ ਹੈ ਔਰ ਚਾਹੇ ਉਹਦੀ ਸੁਰੱਖਿਆ, ਇਹਨੂੰ ਪੂਰਨ ਤੌਰ ਦੇ ਉੱਤੇ ਗੰਧਲਾ ਕਰ ਦਿੱਤਾ ਗਿਆ। ਪੰਜਾਬ ਕੋਲ ਕੁਝ ਨਹੀਂ ਬਚਿਆ। ਔਰ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਬਣੇ ਸੀਗੇ, ਸਾਨੂੰ ਸਾਰਿਆਂ ਦੇ ਮਨ 'ਚ ਸੁਪਨਾ ਸੀਗਾ ਕਿ ਦੋ ਬੜੇ ਵੱਡੇ ਮਗਰਮੱਛ ਅਸੀਂ ਗਲੋਂ ਲਾਹੇ ਨੇ, ਇਹ ਬੰਦਾ ਆਊਗਾ, ਪੰਜਾਬ ਦੇ ਵਿੱਚ ਕੁਝ ਸੁਧਾਰ ਕਰੂਗਾ, ਕਲਾਕਾਰ ਆਦਮੀ ਹੈ, ਸ਼ਾਇਦ ਦਿਲ ਦਾ ਸਾਫ਼ ਹੋਊਗਾ, ਕੰਮ ਕਰੂਗਾ। ਅੱਜ ਦੋ ਸਾਲਾਂ ਬਾਅਦ ਵੀ ਜਿਵੇਂ ਪੰਜਾਬ 'ਚ ਧਰਨੇ ਲੱਗਦੇ ਸੀਗੇ, ਜਿਵੇਂ ਲੋਕ ਟੈਂਕੀਆਂ ਤੇ ਚੜ੍ਹੇ ਸੀ, ਅੱਜ ਵੀ ਪੰਜਾਬ ਦੇ ਹਾਲਾਤ ਉਹੋ ਹੀ ਬਣੇ ਨੇ। ਸਾਨੂੰ ਲਾਰੇ ਕੀ ਲਾਏ ਜਾਂਦੇ ਨੇ, ਵੱਡੇ ਵੱਡੇ ਸੁਪਨੇ ਵਿਖਾਏ ਜਾਂਦੇ ਨੇ ਔਰ ਸਰਕਾਰ ਦੀ ਪਾਲਿਸੀ ਕੀ ਚੱਲ ਰਹੀ ਹੈ? ਸਹਿੰਦੇ ਬੰਦਿਆਂ ਨੂੰ ਲੁੱਟ ਲਓ ਤੇ ਗਰੀਬਾਂ 'ਚ ਵੰਡ ਕੇ ਉਹਨਾਂ ਨੂੰ ਮਗਰ ਲਾ ਲਓ, ਇਹੀ ਕੀਤਾ ਜਾ ਰਿਹਾ। ਆਟਾ, ਦਾਲ, ਬੱਤੀ, ਇਸ ਤੋਂ ਬਿਨਾਂ ਤੇ ਸਰਕਾਰ ਕੋਲ ਕੋਈ ਕੰਮ ਹੀ ਨਹੀਂ ਹੈਗਾ। ਸਰਕਾਰ ਕਹਿ ਰਹੀ ਮੈਂ ਨਹਿਰ ਕੱਢਣੀ ਹੈ ਨਵੀਂ। ਭਗਵੰਤ ਮਾਨ ਪਰਸੋਂ ਜਾਂਦੇ ਨੇ ਕਿ ਮੈਂ ਜਿਹੜਾ ਇੰਡਸਟਰੀਲਿਸਟਾਂ ਨੂੰ ਇਨਵੀਟੇਸ਼ਨ ਦੇ ਕੇ ਆਇਆ ਕਿ ਪੰਜਾਬ ਦੇ ਵਿੱਚ ਆਓ। ਮੈਂ ਭਗਵੰਤ ਮਾਨ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਨਵੀਂ ਨਹਿਰ ਤੇ ਬਾਅਦ ਚੋਂ ਕੱਢ ਲਿਓ, ਜਿਹੜਾ ਕਮ ਸੇ ਕਮ ਗੰਦਲਾ ਨਾਲਾ ਤੁਹਾਡਾ ਬਣ ਗਿਆ, ਜਿਹੜਾ ਪਾਣੀ ਗੰਦਾ ਆਉਂਦਾ ਬੁੱਢੇ ਨਾਲੇ ਦਾ, ਇਹਨੂੰ ਸਾਫ਼ ਕਰ ਲਓ। ਮੈਂ ਕਿਸੇ ਇੰਡਸਟਰੀ ਦੇ ਉਲਟ ਨਹੀਂ, ਬਟ ਇੰਡਸਟਰੀ ਨੂੰ ਆਪਣੇ ਨੋਰਮਸ ਤੇ ਪੂਰੇ ਕਰਨੇ ਚਾਹੀਦੇ ਨੇ, ਇੰਡਸਟਰੀ ਨੂੰ ਆਪਣੇ ਨਿਯਮ ਤੇ ਪੂਰੇ ਕਰਨੇ ਚਾਹੀਦੇ ਨੇ। ਇਹ ਨਹੀਂ ਕਿ ਤੁਸੀਂ ਵੱਡੇ ਵੱਡੇ ਧਨਾੜ ਹੋ, ਘਰਾਂ 'ਚ ਫਿਲਟਰ ਲਾਏ ਨੇ, ਅੱਗੇ ਜਿਨ੍ਹਾਂ ਕੋਲ ਪਾਣੀ ਜਾਂਦਾ ਦਰਿਆਵਾਂ ਦਾ, ਉਹਨਾਂ ਦੇ ਬੱਚੇ ਗੰਧਲਾ ਪਾਣੀ ਪੀਂਦੇ ਨੇ, ਬਿਮਾਰ ਹੁੰਦੇ ਨੇ। ਮੇਰਾ ਚੈਲੰਜ ਹੈ ਸਾਰਿਆਂ ਨੂੰ, ਤੁਸੀਂ ਮੇਰੇ ਨਾਲ ਹੁਣੇ ਬਾਰਡਰ ਟੱਪਣਾ ਪੰਜਾਬ ਦਾ, ਆਪਾਂ ਹਿਮਾਚਲ ਵੱਲ ਨੂੰ ਜਾਣਾ, ਸੌ ਸੌ ਕਿਲੋਮੀਟਰ ਤੱਕ ਤੁਹਾਨੂੰ ਹਸਪੀਟਲ ਨਜ਼ਰ ਨਹੀਂ ਆਊਗਾ। ਜੇ ਉੱਥੇ ਲੋਕ ਸਵੱਛ ਤੇ ਤੰਦਰੁਸਤ ਰਹਿ ਸਕਦੇ ਨੇ ਤੇ ਪੰਜਾਬ 'ਚ ਕਿਉਂ ਨਹੀਂ ਰਹਿ ਸਕਦੇ ਯਾਰ? ਤੁਸੀਂ ਹਿਮਾਚਲ 'ਚ ਦੇਖੋ, ਥਾਂ ਥਾਂ ਤੇ ਨਦੀਆਂ ਨਿਕਲਦੀਆਂ ਨੇ, ਥਾਂ ਥਾਂ ਤੇ ਨਾਲੇ ਨਿਕਲਦੇ ਨੇ, ਉੱਥੇ ਕਿਸੇ ਇੰਡਸਟਰੀ ਦੀ ਇੰਨੀ ਹਿੰਮਤ ਨਹੀਂ ਹੈਗੀ ਕਿ ਪਾਣੀ ਇਸ ਤਰ੍ਹਾਂ ਵਿੱਚ ਸੁੱਟ ਦਿੱਤਾ ਜਾਵੇ। ਸਾਡੀ ਸਾਰੀ ਪੋਲਿਟਿਕਸ ਵੋਟ ਬੈਂਕ ਦੇ ਉੱਤੇ ਐਂਡ ਜਿਹੜੀ ਉਹ ਧਨਾੜਾਂ ਦੇ ਸਿਰ ਦੇ ਉੱਤੇ ਟਿਕ ਕੇ ਰਹਿ ਗਈ। ਲੁਧਿਆਣਾ ਹੱਬ ਗਿਣਿਆ ਜਾਂਦਾ, ਕੋਈ ਵੀ ਪਾਰਟੀ ਇਹਦੇ ਨਾਲ ਵਿਗਾੜਨਾ ਨਹੀਂ ਚਾਹੁੰਦੀ। ਅੱਜ ਇਹ ਮੋਰਚਾ ਇਕੱਲਾ ਲੋਕਾਂ ਦਾ, ਕੋਈ ਕਾਂਗਰਸੀ ਨਹੀਂ ਆਇਆ, ਕੋਈ ਅਕਾਲੀ ਨਹੀਂ ਆਇਆ, ਕੋਈ ਝਾੜੂ ਵਾਲਾ ਨਹੀਂ ਆਇਆ, ਕੋਈ ਬੀਜੇਪੀ ਵਾਲਾ ਨਹੀਂ ਆਇਆ। ਕਾਰਨ ਕੀ ਹੈ ਕਿ ਉਹ ਲੋਕ ਵੱਡੇ ਵੱਡੇ ਫੰਡ ਦਿੰਦੇ ਨੇ, ਮੋਟੇ ਫੰਡ ਦਿੰਦੇ ਨੇ, ਕੋਈ ਉਹਨਾਂ ਨਾਲ ਵਿਗਾੜਨਾ ਨਹੀਂ ਚਾਹੁੰਦਾ। ਇਸ ਤਰੀਕੇ ਲੋਕਾਂ ਦਾ ਬਲਾਤਕਾਰ ਹੋ ਰਿਹਾ, ਲੋਕਾਂ ਨੂੰ ਬਿਮਾਰੀਆਂ ਦਿੱਤੀਆਂ ਜਾ ਰਹੀਆਂ ਨੇ। ਸੋ ਅੱਜ ਇਹ ਮੋਰਚਾ ਲੱਗਾ ਸੀਗਾ, ਮੈਨੂੰ ਵੀ ਇਹਨਾਂ ਦਾ ਸੱਦਾ ਆਇਆ ਸੀਗਾ ਤੇ ਮੈਂ ਇੱਥੇ ਪਹੁੰਚਿਆ।
ਮੰਨਾ ਜੀ, ਇਹ ਜੋ ਆਪਾਂ ਥਾਂ ਦੇ ਉੱਤੇ ਖੜੇ ਹੋਏ ਆ, ਕਹਿੰਦੇ ਇੱਥੇ ਬੁੱਢਾ ਦਰਿਆ ਜਿਹੜਾ ਵਹਿੰਦਾ, ਇੱਥੇ ਭਗਵੰਤ ਮਾਨ ਸਾਹਿਬ ਖੁਦ ਆਪ ਆਉਂਦੇ ਰਹੇ, ਆਪ ਇੱਥੇ ਧਰਨੇ ਲਾਉਂਦੇ ਰਹੇ, ਆਪ ਗੱਲਾਂ ਕਹਿੰਦੇ ਰਹੇ ਕਿ ਇਹ ਹੱਲ ਹੋਣਾ ਚਾਹੀਦਾ। ਇਹਨਾਂ ਦੇ ਕਈ ਮੰਤਰੀ, ਐਮਐਲਏ ਇਸ ਗੱਲ ਦੇ ਉੱਤੇ ਬੋਲਦੇ ਰਹੇ, ਕਹਿੰਦੇ ਹੁਣ ਸਾਰੇ ਚੁੱਪ ਨੇ।
ਤੁਸੀਂ ਇਕੱਲੇ ਅਸੀਂ ਇਹਦੀ ਗੱਲ ਨਾ ਕਰੋ। ਭਗਵੰਤ ਮਾਨ ਸਿਕਿਉਰਿਟੀ ਤੇ ਬੜੀਆਂ ਟਿੱਚਰਾਂ ਕਰਦੇ ਸੀ ਲੋਕਾਂ ਨੂੰ, ਡਲਾ ਤੋਂ ਡਲਾ ਹੋਤਾ ਹੈ, ਕਹੀਂ ਸੇ ਵੀ ਚਲਾ ਹੋਤਾ ਹੈ, ਹਨਾ? ਅੱਜ ਤੁਸੀਂ ਦੇਖੋ ਸਿਕਿਉਰਿਟੀ ਤੇ ਗੱਲਾਂ ਕਰਦੇ ਸੀ, ਬੱਸ ਮਾਫੀਆ ਦੇ ਉੱਤੇ ਗੱਲਾਂ ਕਰਦੇ ਸੀ, ਰੇਤ ਮਾਫੀਆ ਤੇ ਗੱਲਾਂ ਕਰਦੇ ਸੀ, ਕਿਹੜੇ ਕਿਹੜੇ ਕੰਮ ਤੋਂ ਮੁੱਕਰੇ ਨੇ। ਸਿਰਫ ਭਾਸ਼ਣਾਂ ਦੇ ਵਿੱਚ ਪੰਜਾਬ ਦੀ ਤਰੱਕੀ ਵਿਖਾਈ ਗਈ, ਪੰਜਾਬ ਨੂੰ ਸੁਪਨੇ ਵਿਖਾਏ ਗਏ, ਜ਼ਮੀਨੀ ਹਕੀਕਤ ਹੈ ਹੀ ਕੁਛ ਨਹੀਂ। ਮੈਂ ਭਗਵੰਤ ਮਾਨ ਲਈ ਇਹ ਦੋ ਲਾਈਨਾਂ ਕਹਿ ਲਵਾਂ ਨਾ ਕਿ ਭਾਸ਼ਣ ਵਿੱਚ ਹੈ ਦੇਸ਼ ਦੀ ਚਿੰਤਾ, ਭਾਸ਼ਣ ਵਿੱਚ ਹੈ ਦੇਸ਼ ਦੀ ਚਿੰਤਾ, ਆਸ਼ਿਕ ਕੁਰਸੀ ਮਾਲਦੇ ਹੋ, ਮਿਲ ਗਈ ਹੈ ਮਖਮਲ ਦੀ ਰਜਾਈ, ਲੈ ਕੇ ਤੇ ਤਰਪਾਲ ਦਿਓ। ਵੀ ਤਰਪਾਲ ਚਾਹੀਦੀ ਤੁਹਾਨੂੰ ਲੋਕਾਂ ਨੂੰ, ਤੁਹਾਨੂੰ ਮਿਲ ਮਖਮਲ ਦੀਆਂ ਰਜਾਈਆਂ ਤੇ ਵੱਡੇ ਵੱਡੇ ਘਰ ਮਿਲ ਗਏ। ਭਾਸ਼ਣ ਤੁਸੀਂ ਲੱਛੇਦਾਰ ਕੀਤੇ, ਪੰਜਾਬ ਆਹ ਕਰ ਦਿਆਂਗੇ, ਪੰਜਾਬ ਉਹ ਕਰ ਦਿਆਂਗੇ, ਥੱਲੇ ਕੁਛ ਨਹੀਂ ਹੈ।
ਬਿਲਕੁਲ।
ਕੀ ਲੱਗਦਾ ਕਿ ਸਰਕਾਰ ਇਸ ਤੋਂ ਬਾਅਦ ਸੁਚੇਤ ਹੋਏਗੀ ਇਹ ਚੀਜ਼ਾਂ ਨੂੰ ਲੈ ਕੇ, ਜਿਸ ਤਰੀਕੇ ਨਾਲ ਕਹਿੰਦੇ ਟੈਕਸ ਲੱਗ ਰਹੇ ਆ, ਘਰਾਂ ਦੇ ਵਿੱਚ ਵੀ ਗੱਡੀ ਖੜੀ ਹੋਈ ਹੈ, ਕੋਈ ਸਾਧਨ ਖੜਾ ਹੈ, ਉਸ ਤੇ ਵੀ ਟੈਕਸ ਲੱਗੇਗਾ, ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਸੁਚੇਤ ਹੋਏਗੀ ਸਰਕਾਰ?
ਬੜੇ ਦੁੱਖ ਦੀ ਗੱਲ ਹੈ ਜੀ, ਸਰਕਾਰ ਨੇ ਲਾਰੇ ਲਾਏ ਆਟੇ ਦਾਲ ਦੇ, ਬਿਜਲੀ ਦੇ, ਜਦੋਂ ਉਹਦੇ ਕੋਲ ਪੈਸੇ ਪੂਰੇ ਨਹੀਂ ਹੁੰਦੇ। ਮੈਂ ਪਹਿਲਾਂ ਵੀ ਕਿਹਾ ਕਿ ਸਹਿੰਦੇ ਨੂੰ ਲੁੱਟ ਲਿਆ ਜਾਂਦਾ। ਕੱਲ ਵਹੀਕਲਸ ਦੇ ਉੱਤੇ ਟੈਕਸ ਵਧਾ ਦਿੱਤੇ ਗਏ, ਪ੍ਰਾਪਰਟੀ ਦੇ ਉੱਤੇ ਟੈਕਸ ਵਧਾ ਦਿੱਤੇ ਗਏ। ਉਹ ਜਿੰਨੇ ਘਰ ਬਣਾਉਣਾ ਉਹਦਾ ਸੋਚੋ ਤੇ ਸਹੀ ਯਾਰ, ਉਹ ਮਸਾਂ ਕਿੰਨਾ ਜੂਝਦਾ ਹੈ ਆਪਣੇ ਘਰ ਬਣਾਉਣ ਲਈ, ਤਿਲ ਤਿਲ ਜੋੜਦਾ ਹੈ, ਤੁਸੀਂ ਉਹਦੇ ਪੈਸੇ ਵਧਾ ਦਿੱਤੇ, ਕਿੱਥੇ ਜਾਣਾ ਲੋਕਾਂ ਨੇ? ਸਰਕਾਰ ਕੋਲ ਕੋਈ ਵਿਜ਼ਨ ਨਹੀਂ ਹੈ, ਸਰਕਾਰ ਕੋਲ ਕੋਈ ਸੋਚ ਨਹੀਂ ਹੈ, ਸਰਕਾਰ ਸਿਰਫ ਇੰਜੋਏ ਮੋਡ ਦੇ ਵਿੱਚ ਹੈ ਕਿ ਫਿਲਹਾਲ ਸੱਤਾ ਮਿਲੀ ਹੈ, ਇਹਨੂੰ ਇੰਜੋਏ ਕਿਵੇਂ ਕਰਨਾ।
ਠੀਕ। ਮਨਦੀਪ ਮੰਨਾ ਸਾਡੇ ਨਾਲ ਸੀ, ਗੱਲਬਾਤ ਕਰ ਰਹੇ ਸੀਗੇ ਜਿਸ ਤਰੀਕੇ ਦੇ ਨਾਲ ਇਹ ਸਾਰੀਆਂ ਤਸਵੀਰਾਂ ਨੇ ਤੇ ਬੁੱਢਾ ਨਾਲਾ ਨੂੰ ਲੈ ਕੇ ਲਗਾਤਾਰ ਸੁਚੇਤ ਹੋਏ ਨੇ, ਲਗਾਤਾਰ ਸਰਕਾਰ ਉੱਤੇ ਸਵਾਲ ਚੁੱਕੇ ਨੇ।